ਦੱਸਦੀ ਕਿ ਅਜਨਾਲਾ ਦੇ ਪਿੰਡ ਸਰਾਂ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਦੀ ਕਮਜ਼ੋਰ ਛੱਤ ਜਿਹੜੀ ਉਹ ਡਿੱਗ ਪਈ ਹੈ, ਜਿਸ ਦੇ ਕਾਰਨ ਘਰ ਦੇ ਤਿੰਨ ਮੈਂਬਰ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਏ ਨੇ। ਇਹ ਘਟਨਾ ਜਿਹੜੀ ਹੈ ਸਵੇਰ ਕਰੀਬ 5 ਵਜੇ ਦੇ ਵਿੱਚ ਵਾਪਰੀ ਹੈ, ਜਦੋਂ ਪਰਿਵਾਰ ਜਿਹੜਾ ਸੋ ਰਿਹਾ ਸੀ ਤੇ ਪਤੀ, ਪਤਨੀ ਤੇ ਇੱਕ ਬੱਚਾ ਮਲਬੇ ਦੇ ਹੇਠ ਜਿਹੜੇ ਨੇ ਦੱਬ ਗਏ। ਪਿੰਡ ਵਾਸੀਆਂ ਨੇ ਜਿਹੜਾ ਤੁਰੰਤ ਮਦਦ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਤੇ ਹਸਪਤਾਲ ਪਹੁੰਚਾਇਆ। ਖੁਸ਼ਕਿਸਮਤੀ ਦੀ ਨਾਲ ਇਲਾਜ ਤੋਂ ਬਾਅਦ ਤਿੰਨੇ ਹੀ ਖਤਰੇ ਤੋਂ ਬਾਹਰ ਨੇ।
ਮੇਰਾ ਨਾਮ ਮੰਗਲ ਸਿੰਘ ਹੈ, ਸਾਨੂੰ ਤਰਲੋਕ ਸਿੰਘ।
ਸਾਰੀ ਜੀ, ਸਾਰੀ ਜੀ। ਹਾਂਜੀ।
ਠੀਕ ਹੈ ਭਾਈ, ਚੰਗਾ ਵਾ। ਕੱਲ ਜਦੋਂ ਬਾਰਿਸ਼ ਆਉਣ ਦੀ ਤਰਪਾਲ ਪਾਈ ਉੱਪਰ, ਕੋਈ ਗੱਲਬਾਤ ਨਹੀਂ ਆ। ਤੇ ਤੜਕੇ 5 ਵਜੇ ਉੱਤਰ ਕੇ ਲੰਮੇ ਪਏ ਆ, ਠੀਕ ਹੈ ਜੀ। ਚਾਰ ਦੋ ਮੇਰੇ ਬੱਚੇ ਆ, ਨਾਲ ਵਾਈਫ ਮੇਰੀ, ਠੀਕ ਆ। ਤੇ ਉਹ ਬੱਚਿਆਂ ਦੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀਆ ਬੇਹੋਸ਼ ਹੋ ਗਈ ਆ, ਛੋਟੀ 4 ਸਾਲ ਦੀ ਗੁੜੀਆ ਆ, ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਾਬਾ ਜੀ ਭਾਈ, ਠੀਕ ਆ। ਘਰਦਿਆਂ ਦਾ ਵੀ ਬਹੁਤ ਜ਼ਿਆਦਾ ਸੱਟ ਲੱਗੀ ਸਿਰ ਦੇ ਵਿੱਚ, ਤੇ ਤੁਹਾਡੇ ਸਾਹਮਣੇ ਸਮਾਨ ਦਾ।